ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਜੀ ਬੋਬੀ ਮਾਨ, ਕੈਂਡੀਡੇਟ ਹਲਕਾ ਫਿਰੋਜ਼ਪੁਰ, ਉਹਨਾਂ ਦੇ ਨਾਲ ਸਰਦਾਰ ਹਰਪ੍ਰੀਤ ਸਿੰਘ ਜੀ ਕੋਟਭਾਈ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ, ਸਟੇਜ ਤੇ ਬਿਰਾਜਮਾਨ ਜਥੇਦਾਰ ਸਰੂਪ ਸਿੰਘ ਜੀ ਨੰਦਗੜ੍ਹ, ਜੈਸਰਤ ਸੰਧੂ ਜੀ, ਸਰਦਾਰ ਦਵਿੰਦਰ ਸਿੰਘ ਜੀ ਬੱਬਲ ਚੇਅਰਮੈਨ ਸਾਹਿਬ, ਇਸ ਭਾਗਸਰ ਸਰਕਲ ਦੇ ਪ੍ਰਧਾਨ ਸਾਹਿਬ ਸਰਦਾਰ ਗੁਰਮੇਲ ਸਿੰਘ ਜੀ ਲੱਖੇਵਾਲੀ ਅਤੇ ਅੱਜ ਦਾ ਜੋ ਇਹ ਸਮਾਗਮ ਹੈ, ਜੋ ਅਰੇਂਜਮੈਂਟ, ਉਹਦੇ ਵਿੱਚ ਸਾਥ ਦੇਣ ਵਾਲੇ ਸਾਡੇ ਯੂਥ ਆਗੂ ਗੁਰਸ਼ਿੰਦਰ ਸਿੰਘ ਜੀ ਟੋਡਾ, ਜਗਮੀਤ ਸਿੰਘ ਜੀ ਨਾਨਕਪੁਰਾ ਅਤੇ ਮੇਰੇ ਸਾਹਮਣੇ ਬੈਠੇ ਸਰਕਲ ਭਾਗਸਰ ਦੇ ਮੋਹਤਬਰ ਅਕਾਲੀ ਦਲ ਦੇ ਯੋਧੇ ਵਰਕਰ ਸਾਹਿਬਾਨ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ, ਇੱਕ ਜੈਕਾਰਾ ਦੱਬ ਕੇ ਲਾ ਦਿਓ ਤਾਂ ਕਿ ਥੋੜਾ ਜਿਹਾ ਗਰਮ ਹੋ ਜਾਈਏ ਆਪਾਂ। ਪੂਰਾ ਦਮ ਨਾਲ ਲਾਉਣਾ, ਦੋਵੇਂ ਹੱਥ ਖੜੇ ਕਰਕੇ ਜੈਕਾਰਾ ਲਾ ਦਿਓ। ਬੋਲੇ ਸੋ ਨਿਹਾਲ। ਵੀਰੋ, ਅੱਜ ਆਪਾਂ ਇੱਥੇ ਸਿਰਫ ਵਰਕਰ ਸਾਹਿਬਾਨ ਜੋ ਸਾਡੇ 12 ਪਿੰਡ ਹੈ, ਉੱਥੋਂ ਜੋ ਚੋਟੀ ਦੇ ਆਪਣੇ ਵਰਕ ਕਰਨ ਵਾਲੇ ਆਪਣੇ ਅਕਾਲੀ ਯੋਧੇ ਅੱਜ ਉਹ ਇਕੱਠੇ ਹੋਏ ਹੈ, ਕੋਈ ਆਮ ਵੋਟਰਾਂ ਦਾ ਇਕੱਠ ਨਹੀਂ। ਇਸ ਕਰਕੇ ਮੈਂ ਵਿਸਤਾਰ ਵਿੱਚ ਸਾਰੇ ਜੋ ਮੁੱਦੇ, ਸਰਕਾਰਾਂ ਨੇ ਕੀ ਕੀਤਾ, ਕੀ ਨਹੀਂ ਕੀਤਾ, ਨਹੀਂ ਜਾਣਾ। ਉਹ ਇਸ ਤੋਂ ਬਾਅਦ ਬੋਲਣ ਵਾਲੇ ਬੁਲਾਰਿਆਂ ਨੇ ਵੀ ਤੁਹਾਨੂੰ ਬੜੀ ਵਿਸਤਾਰ ਸੇ ਦੱਸ ਦੇਣਾ ਹੈ। ਪਰ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਦਾ, ਇਸ ਤੋਂ ਬਾਅਦ ਜਦੋਂ ਸਰਦਾਰ ਗੁਰਦੇਵ ਸਿੰਘ ਜੀ ਆਪਣੇ ਕੈਂਡੀਡੇਟ ਸਾਹਿਬ ਨੇ ਬੋਲ ਹਟਣਾ ਹੈ, ਉਸ ਤੋਂ ਬਾਅਦ ਆਪਾਂ ਪਿੰਡ ਵਾਈਜ਼ ਜਿੰਨੇ ਵੀ ਆਪਣੇ ਵਰਕਰ ਸਾਹਿਬਾਨ ਹੈ, ਉਹਨਾਂ ਦਾ ਕੱਲੇ ਕੱਲੇ ਪਿੰਡ ਦਾ ਆਪਣੇ ਬੌਬੀ ਜੀ ਨਾਲ ਮੁਲਾਕਾਤ ਕਹਿ ਲਓ, ਰੂਹ ਤੋਂ ਵਾਕਫ ਹੋਣਾ ਹੈ। ਆਪਾਂ 5-5 ਮਿੰਟ ਕੱਲੇ ਕੱਲੇ ਪਿੰਡ ਦੇ ਲਾਉਣੇ ਆ। ਹੁਣ ਜੇ ਮੈਂ ਬੇਨਤੀ ਕਰਾਂ ਤਾਂ ਇਸ ਵਾਰ ਜੋ ਆਪਣਾ ਮੁਕਾਬਲਾ ਹੈ, ਉਹ ਪੰਜਾਬ ਦਾ ਦਿੱਲੀ ਨਾਲ ਹੈ, ਦਿੱਲੀ ਦੀਆਂ ਪਾਰਟੀਆਂ ਨਾਲ ਹੈ। ਵੀਰੋ, ਸ਼੍ਰੋਮਣੀ ਅਕਾਲੀ ਦਲ ਜੇ ਮੈਂ ਕਹਾਂ ਇਹ ਹੋਂਦ 'ਚ ਹੀ ਤਾਂ ਆਈ ਸੀ, ਪੰਜਾਬ ਦੇ ਖਿਲਾਫ ਜ਼ੁਲਮ ਜ਼ਬਰ ਦੇ, ਪੰਜਾਬ ਦੇ ਖਿਲਾਫ ਲੜਨ ਵਾਸਤੇ ਪਾਰਟੀ ਦਾ ਗਠਨ ਕੀਤਾ ਗਿਆ ਹੈ। ਉਹ ਭਾਵੇਂ ਮੁਗਲਾਂ ਨੇ ਜ਼ੁਲਮ ਕੀਤਾ ਤਾਂ ਵੀ ਡਟ ਕੇ ਖੜੇ, ਉਹ ਭਾਵੇਂ ਅੰਗਰੇਜ਼ਾਂ ਨੇ ਜ਼ੁਲਮ ਕੀਤਾ ਤਾਂ ਵੀ ਡਟ ਕੇ ਖੜੇ, ਹੁਣ ਭਾਵੇਂ ਦਿੱਲੀ ਸਾਡੇ ਤੇ ਜ਼ੁਲਮ ਕਰਦੀ ਹੈ ਤਾਂ ਇਹ ਪਾਰਟੀ ਕੋਈ ਰਾਜ ਕਰਨ ਵਾਸਤੇ ਨਹੀਂ, ਇਹ ਪੰਜਾਬ, ਪੰਜਾਬੀਅਤ, ਪੰਜਾਬ ਵਾਸਤੇ ਲੜਨ ਵਾਸਤੇ ਦਾ ਗਠਨ ਹੋਇਆ ਹੈ। ਅੱਜ ਸਾਡੇ ਪ੍ਰਧਾਨ ਜੀ ਨੇ ਬਹੁਤ ਵਧੀਆ ਫੈਸਲਾ ਲਿਆ ਹੈ ਕਿ ਬੀਜੇਪੀ ਚਾਹੁੰਦੀ ਸੀ ਗੱਠਜੋੜ ਕਰਨ ਵਾਸਤੇ, ਪਤਾ ਮੈਨੂੰ, ਆਪਾਂ ਸਾਰਿਆਂ ਨੂੰ ਪਤਾ, ਸੀਟਾਂ ਵੀ ਬਹੁਤ ਆ ਜਾਣੀਆਂ ਸੀ, ਪਰ ਸਾਡੇ ਪ੍ਰਧਾਨ ਜੀ ਨੇ ਸਿਰਫ ਇੱਕੋ ਗੱਲ ਕਹੀ ਹੈ ਵੀ ਮੈਂ ਸਾਡੇ ਪੰਜਾਬ ਦੀ, ਪੰਜਾਬੀਆਂ ਦੀ ਜਾਂ ਸਾਡੀ ਜੋ ਤਰਜਮਾਨੀ ਹੈ, ਜੋ ਸਾਡੇ ਜਜ਼ਬਾਤ ਹੈ, ਉਹਨਾਂ ਤੇ ਖਰੇ ਉਤਰੇ ਹੈ। ਉਹਨਾਂ ਨੇ ਉਹਨਾਂ ਦੀ ਭਾਈਵਾਲੀ ਨਕਾਰ ਕੇ ਆਪ ਹੀ ਚੋਣ 'ਚ ਜਾਣ ਦਾ ਫੈਸਲਾ ਕੀਤਾ ਹੈ। ਇਹਦੇ ਨਾਲ ਪਿੰਡਾਂ ਦੇ ਵਿੱਚ ਘਰ ਘਰ 'ਚ ਆਪਾਂ ਜਾ ਕੇ ਆਪਾਂ ਜੋ ਸੰਦੇਸ਼, ਜੋ ਸੁਨੇਹਾ ਇਹ ਪਹੁੰਚਾਉਣਾ ਹੈ। ਦੂਸਰੀ ਗੱਲ ਹੈ, ਜਿਹੜੇ ਸਾਡੇ ਕੈਂਡੀਡੇਟ ਸਾਹਿਬ ਹੈ, ਕਿਉਂਕਿ ਜਦੋਂ ਤੁਸੀਂ ਚੋਣ ਲੜਨੀ ਹੈ ਜਾਂ ਕੋਈ ਜੰਗ ਲੜਨਾ ਹੈ, ਤੁਹਾਡੇ ਕੋਲ ਹਥਿਆਰ ਬੜੇ ਜ਼ਰੂਰੀ ਆਉਂਦੇ ਆ। ਜੇ ਪਾਰਟੀ ਪ੍ਰਧਾਨ ਨੇ ਕੁਝ ਫੈਸਲੇ ਲੋਕ ਪੱਖੀ ਲਏ, ਪੰਜਾਬ ਪੱਖੀ ਲਏ, ਤਾਂ ਦੂਜੇ ਪਾਸੇ ਸਾਨੂੰ ਕੈਂਡੀਡੇਟ ਵੀ ਬਹੁਤ ਵਧੀਆ ਦਿੱਤਾ। ਤਕਰੀਬਨ 10-15 ਦਿਨ ਹੋ ਗਏ ਹੈ, ਲੋਕਾਂ ਦੇ ਵਿੱਚ ਜਾਂਦੇ ਹੈ ਤੇ ਕਿਸੇ ਸਿੰਗਲ ਬੰਦੇ ਨੇ ਕਿੰਤੂ ਨਹੀਂ ਕੀਤੀ, ਹਰ ਬੰਦਾ ਖੁਸ਼ ਹੈ, ਬਹੁਤ ਚੜ੍ਹਦੀ ਕਲਾ 'ਚ ਹੈ। ਜਿਸ ਦਿਨ ਦਾ ਉਹਨਾਂ ਨੇ ਸਰਦਾਰ ਨਰਦੇਵ ਸਿੰਘ ਜੀ ਨੂੰ ਕੈਂਡੀਡੇਟ ਬਣਾਉਣ ਦਾ ਸੁਣਿਆ। ਦੂਸਰੀ ਗੱਲ, ਇਹ ਪਰਿਵਾਰ ਆਪਣਾ ਗੁਆਂਢੀ ਪਰਿਵਾਰ ਹੈ। ਤਕਰੀਬਨ ਜਿੰਨੇ ਇੱਥੇ ਬੈਠੇ ਹੈ, ਬਹੁਤ ਚਿਹਰੇ ਐਸੇ ਹੈ ਜੋ ਪਰਸਨਲੀ ਇਸ ਪਰਿਵਾਰ ਨੂੰ, ਇਹਨਾਂ ਨੂੰ ਜਾਣਦੇ ਹੈ। ਬਹੁਤਿਆਂ ਦੀਆਂ ਰਿਸ਼ਤੇਦਾਰੀਆਂ ਇਸ ਪਰਿਵਾਰ 'ਚ ਹੈ। ਉਸ ਤੋਂ ਵੀ ਵਧੀਆ ਹੈ ਸਰਦਾਰ ਜੋਰਾ ਸਿੰਘ ਮਾਨ, ਜੋ ਕਿ ਕੱਲੇ ਪੰਜਾਬ ਦਾ ਨਹੀਂ, ਦੁਨੀਆ ਭਰ ਵਿੱਚ ਆਪਦੇ ਵਰਕਰ ਦੇ ਨਾਲ ਸਟੈਂਡ ਲੈਣ ਵਾਸਤੇ ਮਸ਼ਹੂਰ ਸੀ। ਤੇ ਤੁਸੀਂ ਸੱਚ ਜਾਣਿਓ, ਜਿੰਨਾ ਕੁ ਅਸੀਂ ਵਰਤੇ ਹੈ, ਸਾਡਾ ਭਰਾ ਬੋਬੀ ਮਾਨ ਨਹੀਂ, ਉਹ ਸਰਦਾਰ ਜੋਰਾ ਸਿੰਘ ਮਾਨ ਦਾ ਦੂਜਾ ਰੂਪ ਹੈ, ਆਪਦੇ ਵਰਕਰ ਦੇ ਨਾਲ ਖੜਨ ਵਾਲਾ, ਸਟੈਂਡ ਲੈਣ ਵਾਲਾ ਹੈ। ਇਸ ਕਰਕੇ ਵੀਰੋ, ਗਵਾਂਢੀ ਹੋਣਾ ਆਪਾਂ ਨੂੰ ਮਾਣ ਵੀ ਜ਼ਿਆਦਾ ਤੇ ਇਸ ਦਾ ਆਪਣਾ ਫਰਜ਼ ਵੀ ਜ਼ਿਆਦਾ ਹੈ, ਆਪਣੇ ਤੇ ਭਾਰ ਵੀ ਜ਼ਿਆਦਾ ਹੈ, ਆਪਾਂ ਤੋਂ ਇਹਨਾਂ ਨੂੰ ਆਸ ਵੀ ਜ਼ਿਆਦਾ। ਇਸ ਕਰਕੇ ਇਸ ਵਾਰ ਆਪਾਂ ਨੂੰ ਗੁਆਂਢੀ ਹੋਣ ਦੇ ਨਾਤੇ, ਨਜ਼ਦੀਕ ਹੋਣ ਦੇ ਨਾਤੇ ਸਾਰਾ ਜ਼ੋਰ ਲਾ ਕੇ ਇਸ ਆਪਣੇ ਹਲਕੇ ਮਲੋਟ ਤੋਂ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ। ਇੰਨੀਆਂ ਬੇਨਤੀਆਂ ਕਰ ਮੇਰੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।